ਹੋਰ ਫਿਰ ਬਾਜੀ ਪੈ ਗਈ ਵਧੀਆ ਬਈ ਕਬੂਤਰਾਂ ਦੀ?
ਹਾਂਜੀ ਹਾਂਜੀ, ਉਹ ਕਰਸੀ ਦਾ।
ਕਿਹੜਾ ਜਿੱਤ ਗਿਆ?
ਆਈ ਪਤਾ ਨਾ ਖਾਣੀ ਕੇਸੋ ਜਿੱਤਿਆ, ਕਿਹੜਾ ਕਿਹੜਾ ਨਹੀਂ ਜਿਹੜਾ ਨਹੀਂ ਸਮਝ।
ਅੱਛਾ।
ਬਾਈ ਰਾਜੇ, ਕੀ ਹਾਲ ਆ?
ਠੀਕ ਆ ਪੀਤੇ।
ਹੋਰ ਠੀਕ ਹੈ?
ਹਾਂ, ਵਧੀਆ।
ਬਾਈ ਬਿੰਦੂ ਨਾ ਤਾਏ ਨੂੰ ਬਹੁਤ ਗਲਤ ਬੋਲਿਆ, ਮੈਂ ਹਟਾ ਤਾਂ ਨੂੰ ਦਿੰਦਾ ਗੱਲ ਕਰ, ਉਹਦੇ ਨਾਲ ਬੰਦੇ ਹੀ ਬਾਹਲੇ ਸੀਗੇ।
ਕਿਉਂ, ਕੀ ਗੱਲ ਹੋ ਗਈ?
ਗੱਲ ਕਾਹਦੀ ਹੋਣੀ ਆ, ਗੱਲ ਤੈਨੂੰ ਮੈਂ ਦੱਸਦਾ ਸਾਰੀ। ਉਹ
ਤਾਇਆ, ਆਪਣੇ ਕੋਠੇ ਤੇ ਕਬੂਤਰ ਆਇਆ, ਮੈਂ ਲਾ ਲਿਆ ਭੱਜ ਕੇ।
ਲਾ ਲਿਆ ਸ਼ੇਰਾ, ਲਾ ਲਿਆ।
ਇੱਕ ਮਿੰਟ ਸਾਥ ਲਾ ਮੈਂ ਆਏ ਓਏ।
ਓਹ ਖੜ ਜਾ ਇੱਥੇ ਕਾਕੇ, ਉਰੇ ਆ, ਗੱਲ ਸੁਣ ਮੇਰੀ, ਉਰੇ ਆ। ਪੁੱਤ, ਜਿਹੜੇ ਤੇਰੇ ਨਾਲ ਦੇ ਆ ਨਾ, ਉਹ ਬੰਦੇ ਚੰਗੇ ਨਹੀਂ। ਉਹ ਕਬੂਤਰਬਾਜ਼ ਨਹੀਂ ਪੁੱਤ, ਉਹ ਜਨਾਨੀ ਬਾਜ਼ ਆ। ਜਿਹੜੇ ਅਸਲ ਕਬੂਤਰਬਾਜ਼ ਹੁੰਦੇ ਆ ਨਾ, ਉਹਨਾਂ ਦੀ ਨਿਗਾਹ ਇਕੱਲੇ ਕਬੂਤਰਾਂ ਤੇ ਹੁੰਦੀ ਆ, ਸਮਝ ਗਿਆ ਨਾ? ਤੂੰ ਜੀ ਸਦਕੇ ਜਾ ਪੁੱਤ, ਪਰ ਉਹਨਾਂ ਨੂੰ ਨੀ ਮੈਂ ਘਰੇ ਵਾੜਨਾ।
ਓਏ ਜਾ ਜਾ ਤਾਇਆ, ਕਿਹਦੀਆਂ ਗੱਲਾਂ ਕਰਦਾ? ਉਹਨਾਂ ਬਿਨਾਂ ਨਹੀਂ ਮੇਰਾ ਸਰਦਾ। ਕਬੂਤਰਾਂ ਦੀ ਤਾਂ ਕੋਈ ਗੱਲ ਨਹੀਂ, ਕਬੂਤਰ ਤਾਂ ਮੈਂ ਦੂਜੇ ਕੋਠੇ ਤੋਂ ਫੜ ਲੂੰ। ਆਪਦਾ ਗਹਿਣਾ ਆਪਦੇ ਕੋਲੇ ਰੱਖ, ਵੱਡਾ ਬੰਦਾ।
ਜੋ ਇਹਨਾਂ ਪੁੱਤ ਲੱਗ ਜੂ ਪਤਾ ਤੈਨੂੰ।
ਹੁਣ ਤੂੰ ਮੈਨੂੰ ਦੱਸ ਵੀ ਕਿਵੇਂ ਨਿਬੜਨਾ ਉਹਦੇ ਨਾਲ।
ਕੋਈ ਨਾ, ਕੇਰਾ ਮੈਨੂੰ ਉਹਦੇ ਘਰੇ ਜਾਣ ਦੇ, ਠੀਕ ਹੈ?
ਠੀਕ ਹੈ।
ਪੁਰਾਣੀ ਲਿਹਾਜ਼ ਆਪਣੀ। ਮੈਂ ਕਰਦਾ ਗੱਲ ਉਹਨਾਂ ਦੇ ਘਰਦਿਆਂ ਨਾਲ ਗੱਲ ਕਰਕੇ।
ਹਾਂ। ਕੱਲ- ਕੱਲੀ ਗੱਲ ਨਾਲ ਨਹੀਂ ਸਰਨਾ, ਉਹਦਾ ਮੋਹਰ ਬਣਾਉਣਾ ਪੈਣਾ ਆਪਾਂ ਨੂੰ।
ਕੋਈ ਨਾ, ਕਰਦਾ ਗੱਲ ਮੈਂ, ਚੰਗਾ?
ਹਾਂ।
ਕੱਲ ਨੂੰ ਮੈਂ ਤੁਹਾਨੂੰ ਦੱਸਦਾ ਕੀ ਗੱਲ ਨਿਬੜੂਗੀ।
ਦੱਸੀ ਮੈਨੂੰ, ਕੋਈ ਨਹੀਂ।
ਮੱਥਾ ਟੇਕਦਾ ਚਾਚੀ।
ਹਾਂ ਪੁੱਤ, ਜੀਵਨ ਵਰਦਾ ਵੇ ਮਾਂ ਦੇ ਵੱਡੀਆਂ ਉਮਰ ਕਰੇ, ਸੱਚੇ ਪਾਤਸ਼ਾਹ ਜਵਾਨੀਆਂ ਮਾਣੇ। ਕਿਵੇਂ ਜੀ ਕੀਤਾ ਪੁੱਤ?
ਚਾਚੀ, ਮੈਂ ਤਾਂ ਲਾਂਭਾ ਦੇਣਾ ਹੈ।
ਚਲ ਕੋਈ ਪੁੱਤ, ਸਿਰ ਮੱਥੇ।
ਚਾਚੀ, ਬਿੰਦੂ ਨੂੰ ਸਮਝਾ ਲਓ, ਉਹ ਨਾ ਬਾਪੂ ਨੂੰ ਬੜਾ ਗਲਤ ਬੋਲਿਆ।
ਯਾਰ।
ਕੱਲ ਆਪਣੇ ਪਿੰਡ ਕਬੂਤਰਬਾਜੀ ਸੀ।
ਅੱਛਾ।
ਤੇ ਉਹ ਗਲਤ ਮੁੰਡੇ ਨਾਲ ਰਲਿਆ ਫਿਰਦਾ ਸੀ।
ਹਾਂ।
ਬਾਪੂ ਨੇ ਉਹਨੂੰ ਟੋਕਤਾ।
ਤੇ ਕੋਈ ਨੀ ਫਿਰ ਆਪਦੇ ਟੋਕਦੇ ਹੁੰਦੇ ਆ ਪੁੱਤ, ਟੋਕ ਜੇ ਆਪਦੇ ਟੋਕਣਗੇ, ਹੋਰ ਕੌਣ ਟੋਕੂਗਾ? ਚਾਚੇ ਤਾਏ ਟੋਕਦੇ ਹੁੰਦੇ ਆ।
ਚਾਚੀ, ਮੈਂ ਤਾਂ ਤੁਹਾਡੇ ਮੂੰਹ ਨੂੰ ਚੁੱਪ ਕਰ ਗਿਆ, ਨਹੀਂ ਤਾਂ ਮੂੰਹ ਮੈਨੂੰ ਬੰਦ ਕਰਨਾ ਆਉਂਦਾ।
ਪੁੱਤ ਕੋਈ ਨੀ, ਆਪਾਂ ਲੜਨਾ ਨੀ ਗਾ ਮਿੱਟੀਏ। ਕੋਈ ਆਉਣ ਦੇ ਇੱਥੇ ਘਰੇ, ਕੁੱਤੇ ਨੂੰ ਮੈਂ ਦੇਊ ਮੱਤ, ਐਵੇਂ ਸਦੇ ਗਲਗਾਂ ਹੀ ਤੁਰਿਆ ਫਿਰਦਾ।
ਚਲ ਠੀਕ ਹੈ ਚਾਚੀ।
ਚੰਗਾ ਪੁੱਤ।
ਚੰਗੋ ਜੀ।
ਲੜਨਾ ਨੀ ਮਿੱਟੀ ਆਪਾਂ।
ਆ ਗਿਆ ਕਬੂਤਰ ਬਾਜਾ।
ਉਹ ਕੀ ਹੋ ਗਿਆ, ਐਵੇਂ ਅੱਕੀ ਬੈਠੀ ਐ?
ਅੱਕਣਾ ਹੀ ਹੈ ਤੇ ਲਾਂਭਾ ਆਇਆ।
ਕਾਹਦਾ ਲਾਂਭਾ ਆ ਗਿਆ ਮੇਰਾ?
ਤੇ ਤਾਏ ਜੀ ਨੇ ਕੀ ਬੋਲਿਆ?
ਮੈਂ ਉਹਨੂੰ ਕੀ ਕਹਿਣਾ ਸੀਗਾ?
ਹਾਂ, ਬੋਲੇ ਤਾਂ ਬਗੈਰ ਲਾਂਭਾ ਆ ਗਿਆ।
ਐਵੇਂ ਮਰੀ ਜਾਂਦਾ ਬੁੜਾ ਉਹ।
ਸਿਆਣਾ ਮੇਰਾ ਬੰਦਾ, ਸਾਰੀ ਉਮਰ ਲੰਘ ਗਈ ਸਾਡੀ ਉਹਦੇ ਨਾਲ, ਤੂੰ ਸਾਡੀ ਬੜੀ ਬੜੀ ਗੁਆਤੀ।
ਕੋਈ ਕਾ ਹੱਥ ਨੇ ਕਰੂੰ ਗੱਲ ਉਹਦੇ ਨਾਲ।
ਲਾ ਕਰਕੇ ਵਿਖਾਈ ਗੱਲ ਤੂੰ ਆਪਣੇ ਦੇ ਨਾਲ।
ਹੂੰ, ਐਵੇਂ ਲਾਂਭਾ ਲੈ ਕੇ ਆਉਂਦਾ ਮਾੜੀ ਜਿਹੀ ਗੱਲ ਤੇ।
ਹੁਣ ਤਾਂ ਤੇਰੇ ਬੋਲ ਨਾ ਕੌੜੇ ਅੱਕਰ ਕੇ ਹੋ ਗਏ, ਛੋਟੇ ਹੁੰਦੇ ਤੇਰੇ ਮੂੰਹ 'ਚ ਫੁੱਲ ਖਿੜਦੇ ਸੀ।
ਮਾਤਾ, ਤੂੰ ਆਪਦੀ ਜ਼ਿੰਦਗੀ ਤਾਂ ਕੱਢ ਲਈ ਆ, ਹੁਣ ਮੈਨੂੰ ਆਪਦੇ ਹਿਸਾਬ ਨਾਲ ਜ਼ਿੰਦਗੀ ਕੱਢ ਲੈਣ ਦੇ, ਜਿਉਂ ਲੈਣ ਦੇ ਮੈਨੂੰ।
ਤੇਰੀ ਮੇਰੀ ਜ਼ਿੰਦਗੀ ਨਾ ਬਾਈ ਜੀ ਕਰਕੇ ਬਚੀ ਆ।
ਬਾਈ ਜੀ ਕਰਕੇ?
ਹਾਂ।
ਉਹ ਕਿਵੇਂ?
ਬਹਿ ਜਾ, ਮੈਂ ਤੈਨੂੰ ਦੱਸ ਦਿੰਦੀ ਹਾਂ।
ਹਾਂ, ਦੱਸ।
ਪੁੱਤ ਤੋਂ ਜਦੋਂ ਤੂੰ ਹੋਇਆ ਸੀ ਨਾ, ਆਪਾਂ ਬਿਮਾਰ ਹੋ ਗਏ ਸੀ ਦੋਵੇਂ, ਤੇ ਕਿਸੇ ਨੇ ਆਪਣੀ ਬਾਤ ਨਾ ਪੁੱਛੀ। ਤੇ ਤੇਰਾ ਤਾਇਆ ਜੀ ਰਾਤ ਨੂੰ ਬਾਹਰ ਖੜਕਾਇਆ ਤੇ ਆਇਆ ਜੀਪ ਲੈ ਕੇ। ਉਦੋਂ ਆਪਣੇ ਪਿੰਡ 'ਚ ਇੱਕ ਜੀਪ ਹੁੰਦੀ ਸੀ। ਆਪਾਂ ਨੂੰ ਸ਼ਹਿਰ ਲੈ ਕੇ ਗਿਆ। ਡਾਕਟਰ ਕਹਿੰਦੇ ਜੇ ਤੁਸੀਂ ਅੱਧਾ ਘੰਟਾ ਨਾ ਆਉਂਦੇ, ਤੁਹਾਡੀ ਦੋਵਾਂ ਦੀ ਮੌਤ ਹੋ ਜਾਣੀ ਸੀ। ਬਾਪਾ ਨੇ, ਬਾਈ ਜੀ ਨੇ ਬਹੁਤ ਵੱਡਾ ਸਾਥ ਕੀਤਾ।
ਅੱਛਾ ਬੇਬੇ, ਤੇ ਇਹ ਗੱਲ ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਹੁਣ ਮੈਂ ਤਾਇਆ ਜੀ ਕੋਲੋਂ ਮਾਫੀ ਮੰਗ ਕੇ ਆਉਂਗਾ। ਹੁਣ ਮੈਂ ਫਿਰ ਅਸਲ ਕਬੂਤਰਬਾਜ਼ ਬਣੂੰਗਾ, ਉਹਨਾਂ ਵਰਗਾ ਨਹੀਂ ਵਰਗਾ ਨਹੀਂ ਬਣਦਾ।